Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਲਾਈਵ ਫੇਰ ਇੱਕ ਵਾਰੀ ਫੇਰ ਜੁੜੇ ਹਾਂ ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚੋਂ, ਜਿੱਥੇ ਕਿ OSTER ਜਿਹੜੇ ਲੁਧਿਆਣਾ ਦੇ ਲੋਕਲ ਜਿਹੜਾ ਬ੍ਰਾਂਡ ਆ। ਸੋ ਗੱਲਬਾਤ ਵੀ ਕਰਾਂਗੇ ਇਸ ਵਕਤ ਕੀ ਕੁਝ ਖਾਸ ਜਿਹੜਾ ਫੈਬਰਿਕ ਇੱਥੇ ਡਿਸਪਲੇ ਕੀਤਾ ਵਾ। ਸੋ ਓਨਰ ਵੀ ਸਾਡੇ ਨਾਲ ਮੌਜੂਦ ਨੇ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਵਿਜ਼ਟਰ ਵੀ ਹਰੇਕ ਚੀਜ਼ ਜਿਹੜੀ ਕੱਲੀ ਕੱਲੀ ਚੀਜ਼ ਇੱਥੇ ਚੈੱਕ ਕੀਤੀ ਜਾ ਰਹੀ ਹੈ, ਪੂਰੀ R&D ਕੀਤੀ ਜਾ ਰਹੀ ਹੈ ਕਿ ਕੀ ਕਿਹੜਾ ਕੁਝ ਜਿਹੜਾ ਫੈਬਰਿਕ ਇੱਥੇ ਵਧੀਆ ਰਹੇਗਾ ਤੇ ਕਿਹੜਾ ਕੁਝ ਇੱਥੇ ਅੱਜ ਦਾ ਟ੍ਰੈਂਡ ਰਹੇਗਾ। ਸੋ ਗੱਲਬਾਤ ਵੀ ਕਰਾਂਗੇ ਓਨਰ ਜਿਹੜੇ ਸਾਡੇ ਨਾਲ ਮੌਜੂਦ ਨੇ। ਸਰ,
ਹੈਲੋ ਜੀ, ਬਲਦੇਵ ਸਿੰਘ ਸਰ।
ਕੀ ਨਾਮ ਹੈ ਜੀ? ਸਰ, ਕੀ ਕਹਿਣਾ ਚਾਹੋਗੇ, ਜਿਹੜੀ ਐਗਜ਼ੀਬਿਸ਼ਨ ਲੱਗੀ ਹੈ ਯਾਨੈਕਸ ਦੀ, ਪਹਿਲਾ ਦਿਨ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਸਰ, ਫਸਟ ਡੇ ਤੁਸੀਂ ਦੇਖ ਰਹੇ ਹੋ, ਅੱਜ ਬਹੁਤ ਸਹੀ ਰਸ਼ ਜਾ ਰਿਹਾ ਤੇ ਯਾਨੈਕਸ ਜਾਂ ਇੱਕ ਫੇਮਸ ਬ੍ਰਾਂਡ ਹੋ ਗਿਆ ਔਰ ਤੁਸੀਂ ਹੁਣ ਸਾਈਜ਼ ਵੀ ਦੇਖ ਸਕਦੇ ਹੋ, ਅਸੀਂ ਹਰ ਸਾਲ ਲੁਧਿਆਣੇ ਦੇ ਸਟਾਲ ਹੁਣ 3 ਟਾਈਮ ਐਕਸਟਰਾ ਹੋ ਗਏ ਔਰ ਬੜਾ ਅੱਛਾ ਰਿਸਪੌਂਸ ਹੈ ਜੀ।
ਜੀ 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 ਜੀ
ਔਰ ਵੈਸੇ ਵੀ ਸਾਡਾ ਲੁਧਿਆਣਾ ਇਸ ਚੀਜ਼ ਦਾ ਫੇਮਸ ਹੈ ਕੱਪੜਿਆਂ ਵਾਸਤੇ।
ਜੀ। ਸਰ, ਇਸ ਵਾਰੀ ਕਿਸ ਤਰ੍ਹਾਂ ਦੇ ਜਿਹੜਾ ਫੈਬਰਿਕ ਚੱਲੇਗਾ, ਕਿਹੜਾ ਟ੍ਰੈਂਡ ਇਸ ਵਾਰੀ ਲੈ ਕੇ ਆਏ?
ਸਰ, ਸਾਰੇ ਵਿੰਟਰ ਬੇਸ ਫੈਬਰਿਕ ਅਸੀਂ ਲੈ ਕੇ ਆਏ ਹਾਂ।
ਜੀ
ਇਹ 'ਚ ਜਿਹਨੂੰ ਅਸੀਂ ਸ਼ੇਰਪਾ, ਐਂਟੀ ਪਿਲਿੰਗ, ਇੱਦਾਂ ਦੇ ਡਿਫਰੈਂਟ ਨਾਮਸ ਹੈ ਔਰ ਪੋਲੀਸਟਰ ਬੇਸ ਜਾਂ ਕੁਝ ਫੈਂਸੀ ਯਾਨਸ, ਕਾਫੀ ਅੱਛਾ ਹੈਗਾ ਜੀ ਇੱਥੇ ਹੁਣ ਸਾਰਾ, ਨਾਲੇ ਲੋਕਲ ਮੇਡ ਹੈ ਜੀ, ਲੁਧਿਆਣਾ ਮੇਡ।
ਜੀ। ਜਿਵੇਂ ਪਿਛਲੀ ਵਾਰੀ ਮਾਰਕੀਟ ਦੇ ਵਿੱਚ ਇੰਪੋਰਟ ਜਿਹੜਾ ਜ਼ਿਆਦਾ ਹੋ ਰਿਹਾ ਸੀਗਾ, ਲੋਕਲ ਨੂੰ ਲੋਕ ਪ੍ਰੈਫਰੈਂਸ ਨਹੀਂ ਕਰ ਰਹੇ ਸੀਗੇ ਕਿਉਂਕਿ ਕੋਸਟ ਥੋੜ੍ਹੀ ਹਾਈ ਹੁੰਦੀ ਸੀ, ਇੰਪੋਰਟ ਜਿਹੜਾ ਥੋੜ੍ਹਾ ਸਸਤਾ। ਐਤਕੀ ਜਿਹੜਾ ਇਸ ਵਾਰੀ ਜਿਹੜਾ ਸੀਜ਼ਨ ਜਾ ਰਿਹਾ, ਕਿਸ ਤਰ੍ਹਾਂ ਦਾ ਰਹੇਗਾ?
ਸਰ, ਇੰਪੋਰਟ ਤਾਂ ਹਜੇ ਵੀ ਸਟਿਲ ਕਾਫੀ ਹੈ ਚਾਈਨਾ ਤੋਂ।
ਜੀ ਜੀ
ਉਹ ਹੁਣ ਜੋ ਇੰਡੀਆ ਦੀ ਗਵਰਨਮੈਂਟ ਪਾਲਿਸੀ ਹੋਈ ਉਹਦਾ ਡਿਫਰੈਂਟ ਹੈ, ਬਟ ਇੰਪੋਰਟ ਦੇ ਨਾਲ ਨਾਲ ਜੋ ਹੁਣ ਸਾਡਾ ਪਿਛਲੇ 10 ਸਾਲਾਂ ਦਾ ਪੂਰੀ ਇੰਡਸਟਰੀ ਦਾ ਇਨਫਰਾਸਟ੍ਰਕਚਰ ਬਹੁਤ ਅੱਛਾ ਹੋ ਗਿਆ ਆ ਤੇ ਉਹਦੇ ਨਾਲ ਅਸੀਂ ਹੁਣ ਕਾਫੀ ਬੀਟ ਕਰ ਰਹੇ ਹਾਂ ਚਾਈਨਾ ਨੂੰ ਜਾਂ ਇੰਡੋਨੇਸ਼ੀਆ, ਵੀਅਤਨਾਮ ਨੂੰ।
ਜੀ
ਹੁਣ ਦੇਖੋ, ਜੋ ਇਹ ਕੱਪੜੇ ਸਾਰੇ ਇੰਪੋਰਟ ਸੀਗੇ, ਅੱਜ ਤੋਂ 20 ਸਾਲ ਪਹਿਲੇ ਅਸੀਂ ਵੀ ਇੰਪੋਰਟ ਕਰਦੇ ਸੀਗੇ, ਬਟ ਹੁਣ ਸਾਰਾ ਹੀ ਅਸੀਂ ਜਾਂ ਬਾਕੀ ਇੰਡਸਟਰੀ ਸਭ Ludhiana made, make in India ਦੇ ਅੰਡਰ ਬਣ ਰਿਹਾ ਜੀ ਇਹ ਕੱਪੜਾ।
ਜੀ ਜੀ। ਇੱਦਾਂ ਦੀਆਂ ਐਗਜੀਬਿਸ਼ਨਾਂ ਤੋਂ ਕੀ ਕੁਛ ਆਪਾਂ ਨੂੰ ਕਿੱਦਾਂ ਦਾ ਉਹ ਹੁੰਦਾ ਵਾ?
ਸਰ, ਦੇਖੋ, ਇਹਦੇ ਨਾਲ ਸਾਡਾ ਅਵੇਅਰਨੈਸ ਬਹੁਤ ਹੈ।
ਜੀ
ਸਾਡੀ ਇੰਡਸਟਰੀ ਜਿਹੜੀ ਲੋਕਲ ਹੈ, ਜਿਹਨੇ ਸਮਾਲ ਸਕੇਲ ਇੰਡਸਟਰੀ ਹੈ, ਹੁਣ ਉਹਨਾਂ ਨੂੰ ਅਵੇਅਰਨੈਸ ਮਿਲਦੀ ਹੈ ਵੀ ਹਾਂ, ਇਹ ਚੀਜ਼ਾਂ ਇੰਡੀਆ 'ਚ ਬਣ ਰਹੀਆਂ।
ਜੀ ਜੀ ਜੀ
ਨਹੀਂ ਤਾਂ ਅਜੇ ਤੱਕ ਮਿਥ ਸੀਗੀ ਵੀ ਸਾਰਾ ਕੁਝ ਇੰਪੋਰਟਡ ਹੀ ਹੈ।
ਜੀ।
ਤੇ ਐਗਜ਼ੀਬਿਸ਼ਨ ਨਾਲ ਹਰ ਇੰਡਸਟਰੀ ਵਾਲਾ ਆਪਣਾ ਆਪਣਾ, ਅਸੀਂ ਆਪਣਾ ਆਰਟੀਕਲ ਦਿਖਾ ਕੇ
ਇੱਕ ਰੂਫ ਦੇ ਵਿੱਚ ਹੀ ਸਾਰਿਆਂ ਨੂੰ।
ਅੰਡਰ ਵਨ ਰੂਫ ਤਾਂ ਹੀ। ਹੁਣ ਇੱਥੇ ਸਰ ਕੱਪੜਾ ਤੋਂ ਲੈ ਕੇ, ਯਾਨ ਤੋਂ ਲੈ ਕੇ ਕੱਪੜਾ, ਡਾਈਸ, ਕੈਮੀਕਲ, ਹਰ ਚੀਜ਼ ਅਵੇਲੇਬਲ ਹੈ ਇੱਥੇ।
ਜੀ। ਸੋ ਲੁਧਿਆਣਾ ਵਾਸੀ ਜਿਹੜੇ ਹਾਲੇ ਤੱਕ ਨਹੀਂ ਆਏ, ਉਹਨਾਂ ਨੂੰ ਕੀ ਮੈਸੇਜ?
ਸਰ, ਨਹੀਂ, ਸਭ ਨੂੰ ਆਉਣਾ ਚਾਹੀਦਾ ਜੀ। ਘੱਟੋ ਘੱਟ ਸਾਨੂੰ ਆਪਣੀ ਇੰਡਸਟਰੀ ਨੂੰ ਦੇਖਣਾ ਚਾਹੀਦਾ ਔਰ ਇਸ ਅੰਡਰ ਵਨ ਰੂਫ ਸਭ ਲੇਟੈਸਟ ਚੀਜ਼ਾਂ ਹੈਗੀਆਂ, ਜੋ ਨੈਕਸਟ 2-3 ਸਾਲ ਦੇ ਜੋ ਲੇਟੈਸਟ ਕੱਪੜੇ ਆ, ਧਾਗੇ ਆ, ਹਰ ਚੀਜ਼ ਅਵੇਲੇਬਲ ਹੈ ਇੱਥੇ ਤੇ ਮੋਸਟ ਵੀ ਸਭ ਨੂੰ ਆਉਣਾ ਚਾਹੀਦਾ ਜੀ।
ਜੀ, ਠੀਕ, Thank you. ਸੋ ਜਿਹੜੇ ਕਸਟਮਰਸ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ ਵੀ ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਹੈ?
ਨਮਸਕਾਰ ਜੀ, ਮੇਰਾ ਨਾਮ ਭੁਪੇਸ਼ ਜੈਨ ਹੈ।
ਭੂਪੇਸ਼ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਐਗਜ਼ੀਬਿਸ਼ਨ ਲੱਗ ਰਹੀ ਹੈ, ਕਿਸ ਤਰ੍ਹਾਂ?
ਨਹੀਂ, ਇਹ ਐਗਜ਼ੀਬਿਸ਼ਨ ਜਿਹੜੀਆਂ ਲੱਗ ਰਹੀਆਂ ਲੁਧਿਆਣੇ ਵਾਸਤੇ ਜਾਨ ਦਾ ਇੱਕ ਤਰ੍ਹਾਂ ਨਾਲ ਜਾਨ ਹੈ, ਕਿਉਂਕਿ ਇੱਥੋਂ ਹੀ ਸਟਾਰਟ ਹੁੰਦੇ, ਨੈਕਸਟ ਸੀਜ਼ਨ ਦੀ ਤਿਆਰੀ ਇੱਥੋਂ ਲੋਕ ਕਰਦੇ ਹੈ, ਕੀ ਫੈਸ਼ਨ ਆ ਰਿਹਾ, ਕੀ ਫੋਰਕਾਸਟ ਹੈ।
ਜੀ
ਤੇ ਮੇਕ ਇਨ ਇੰਡੀਆ 'ਚ ਸਰ ਵੈਸੇ ਹੀ ਬਹੁਤ ਫੇਮਸ ਹੈ।
ਜੀ
ਇਹਨਾਂ ਦਾ ਗਰੁੱਪ ਇੱਥੇ ਧਾਗਾ ਵੀ ਬਣਾਉਂਦਾ ਹੈ, ਨਿਟਿੰਗ ਵੀ ਕਰਦਾ ਹੈ, ਡਾਈਂਗ ਵੀ ਕਰਦਾ ਹੈ, ਕਪੜਾ ਵੀ ਬਣਾਉਂਦਾ ਹੈ, ਤਾਂ ਇਹ ਸ਼ਹਿਰ ਦੀ ਇੱਟ ਹੈ ਜੀ ਇਸ ਮਾਮਲੇ 'ਚ।
ਜੀ ਜੀ। ਕਿਸ ਤਰ੍ਹਾਂ ਦੇਖਦੇ ਹੋ ਐਤਕੀ ਜਿਹੜਾ ਕਿ ਕਿਸ ਤਰ੍ਹਾਂ ਦਾ ਸੀਜ਼ਨ ਰਹੇਗਾ, ਕਿਉਂਕਿ ਹਾਲੇ ਤੱਕ ਠੰਡ ਵੀ ਨਹੀਂ ਪਈ ਹੈ, ਫੈਬਰਿਕ ਜਿਹੜੇ ਲੋਕਾਂ ਦੇ ਬਣੇ ਹੋਏ ਬਚੇ ਹੋਏ ਆ ਤੇ ਉਹ?
ਫੈਬਰਿਕ ਨੂੰ ਲੈ ਕੇ ਲੋਕਾਂ ਦਾ ਰੁਝਾਨ ਬਹੁਤ ਜ਼ਿਆਦਾ ਅਗਰੈਸਿਵ ਹੈ, ਕਿਉਂਕਿ ਫੈਬਰਿਕ ਤੋਂ ਗਾਰਮੈਂਟ ਦਾ ਮੇਕਿੰਗ ਟਾਈਮ ਬਹੁਤ ਘਟਦਾ ਹੈ।
ਜੀ ਜੀ
ਜੇ ਉਹ ਯਾਨ ਨੂੰ ਨਿਟ ਕਰਦੇ ਆ ਤੇ ਉਹ ਪ੍ਰੋਸੈਸਿਸ 'ਚ ਉਹਨਾਂ ਕੋਲ ਟਾਈਮ ਬਹੁਤ ਲੱਗ ਜਾਂਦਾ, ਔਰ ਜਿਹੜਾ ਸੀਜ਼ਨ ਜਾ ਰਿਹਾ ਇਹਨਾਂ 'ਚ ਉਹਨਾਂ ਨੂੰ ਕਸਟਮਰ ਨੂੰ ਟਾਈਮ ਮਿਲਦਾ ਹੀ ਬਹੁਤ ਘੱਟ ਹੈ ਗਾਰਮੈਂਟ ਬਣਾਉਣ ਵਾਸਤੇ, ਤੇ ਉਹਨਾਂ ਨੂੰ ਦਿਖ ਹੀ ਨਹੀਂ ਪਾਉਂਦਾ ਜਦ ਤੱਕ ਸੀਜ਼ਨ ਖਤਮ ਹੋ ਜਾਂਦਾ।
ਜੀ
ਤੇ ਬਸ ਇਹੀ ਚੀਜ਼ ਹੈ, ਫੈਬਰਿਕ ਉੱਤੇ ਲੋਕਾਂ ਦਾ ਫੋਕਸ ਹਰ ਸਾਲ ਵੱਧ ਰਿਹਾ, ਔਰ ਮੇਕ ਇਨ ਇੰਡੀਆ 'ਚ ਜਿਵੇਂ ਬਲਦੇਵ ਸਰ ਵਰਗੇ ਬੰਦੇ ਮਿਹਨਤ ਕਰ ਰਹੇ ਹੈ, ਜਾ ਕੇ ਨਵੀਆਂ ਚੀਜ਼ਾਂ ਲਿਆ ਰਹੇ ਹੈ, ਤਾਂ ਜ਼ਰੂਰ ਹੈ ਜੀ ਲੁਧਿਆਣਾ ਹੌਜ਼ਰੀ ਨੂੰ ਤਰੱਕੀ ਮਿਲੂਗੀ।
ਜੀ ਜੀ। Thank you.
Sir, main point ਨਾ ਜਿਹੜਾ ਚਾਈਨਾ ਤੋਂ ਜਿਹੜਾ ਫੈਬਰਿਕ ਆਉਂਦਾ ਹੈ, ਸਾਨੂੰ 60 ਟੂ 70 ਡੇਜ਼ ਪਹਿਲਾਂ ਬਿਫੋਰ ਪਲੈਨਿੰਗ ਕਰਨੀ ਪੈਂਦੀ ਹੈ ਤੇ ਅਸੀਂ ਇੱਥੇ ਹੁਣ 20 25 ਡੇਜ਼ ਡਿਲੀਵਰੀ ਦੇ ਦਿੰਦੇ ਹਾਂ ਔਨ ਆਫਟਰ ਆਰਡਰ।
So sir ਦੇ ਨਾਲ ਜੀ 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 ਜੀ
ਤੋਂ ਜਿਹੜਾ ਇਹ ਟਾਈਮ ਪੀਰੀਅਡ ਹੈ, ਇਹ ਕਸਟਮਰ ਵਾਸਤੇ ਬਹੁਤ ਅੱਛਾ ਹੈ।
ਜੀ ਜੀ। ਜਿਵੇਂ ਆਰਡਰ ਦਿੰਦੇ ਆ ਤੇ ਉਸ ਤੋਂ ਕਿਤੇ ਨਾ ਕਿਤੇ 60 ਦਿਨਾਂ ਬਾਅਦ ਜਿਹੜਾ ਇੱਥੇ ਪਹੁੰਚਦਾ, ਤੁਸੀਂ ਐਟ the spot ਨਾਲ ਹੀ ਆਪਾਂ ਵਿਦਇਨ ਹਫਤੇ ਦੇ ਵਿੱਚ ਹੀ ਤੁਸੀਂ ਡਿਲੀਵਰ ਕਰਦੇ ਹੋ।
ਹਾਂ, ਵਿਦਇਨ 20 ਡੇਜ਼ ਦੇ ਦਿੰਦੇ ਹਾਂ ਸਰ। ਨਾਲੇ ਉੱਥੇ ਤੁਸੀਂ ਐਡਵਾਂਸ ਵੀ ਦੇਣਾ, ਪੇਮੈਂਟ ਵੀ 60 ਦਿਨ ਪਹਿਲਾਂ ਦੇਣੀ ਹੈ, ਹਨਾ?
ਜੀ, ਨਾਲੇ ਫੈਬਰਿਕ ਨਹੀਂ ਪਤਾ ਲੱਗਣਾ, ਇੱਥੇ ਸਾਰਾ ਕੁਝ ਚੈੱਕ ਕਰਕੇ।
ਫੈਬਰਿਕ, ਹਾਂ, ਇੱਥੇ ਆਫਟਰ ਚੈਕਿੰਗ ਤੁਸੀਂ ਆਪਣੀ ਪੇਮੈਂਟ ਕਰੋ ਤੇ ਫੈਬਰਿਕ ਅਵੇਲੇਬਲ ਹੈ ਮਾਰਕੀਟ 'ਚ।
ਜੀ, thank you.
Thank you.
ਸੋ ਇਹ ਸੀਗੇ ਆਕਟੇਵ ਦੇ ਮਾਲਕ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਇਹਨਾਂ ਦੇ ਵੱਲੋਂ ਇਹੀ ਦੱਸਿਆ ਗਿਆ ਕਿ ਜਿਹੜਾ ਕਿਤੇ ਨਾ ਕਿਤੇ ਇੰਪੋਰਟ ਜਿਹੜੀ ਆਪਾਂ ਕਰਦੇ ਹਾਂ, ਉਹਦੇ ਵਿੱਚ ਆਪਾਂ ਸਾਰੇ ਬਲਾਈਂਡ ਹੋ ਕੇ ਕਰਦੇ ਹਾਂ, ਤੇ ਇੱਥੇ ਆਪਾਂ ਜੇ ਪਹੁੰਚਾਂਗੇ ਤਾਂ ਆਪਾਂ ਪੂਰੀ R&D ਕਰ ਸਕਦੇ ਹਾਂ ਮਾਲ ਦੀ, ਉਸ ਤੋਂ ਬਾਅਦ ਜਿਹੜਾ ਆਰਡਰ ਦਿੱਤਾ ਜਾਏ ਤੇ ਜਿਹੜਾ ਡਿਲੀਵਰ ਵੀ ਜਲਦੀ ਤੋਂ ਜਲਦੀ ਹੋ ਜਾਂਦਾ। ਸੋ ਦੇਖਦੇ ਰਹੋ, ਬਣੇ ਰਹੋ Jan Hetaishi।